ਨੀ ਜਾਓ ਨੀ ਜਾਓ, ਮੈਂ ਨੀ ਖੇਡਦੀ। ਆ ਪਾਲੋ ਨੇ ਮੈਨੂੰ ਧੱਕਾ ਮਾਰਿਆ। ਨਾਲੇ ਬੇਬੇ ਹੁਰੀਂ ਕੰਮ ਨੂੰ ਸੱਦਦੀਆਂ ਨੇ। ਚਲੋ ਨੀ ਚਲੋ।
ਚਰਖਾ ਦਿੱਤਾ ਜੀ ਮੇਰੀ ਅੰਮਾ ਤਦ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. Dhuri ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਤਹਿਤ ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਧੂਰੀ ਵਿਖੇ ਦਰਸ਼ਨ ਸਿੰਘ ਪਾਠਕ, ਹਲਕਾ ਧੂਰੀ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਕੋਆਰਡੀਨੇਟਰ ਦੀ ਅਗਵਾਈ ਹੇਠ ਉਦਘਾਟਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਉਦਘਾਟਨੀ ਸਮਾਰੋਹ ਵਿੱਚ ਰਾਜਵੰਤ ਸਿੰਘ ਕੁੱਲੀ, ਦਫ਼ਤਰ ਇੰਚਾਰਜ ਮੁੱਖ ਮੰਤਰੀ ਧੂਰੀ, ਚੇਅਰਮੈਨ ਮਾਰਕੀਟ ਕਮੇਟੀ ਧੂਰੀ ਅਤੇ ਮੈਂਬਰ ਵਕਫ ਬੋਰਡ ਡਾਕਟਰ ਅਨਵਰ ਪਸੌੜ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਆਓ ਦੇਖਦੇ ਹਾਂ DDS news ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
ਉਹ ਥੋੜ੍ਹੇ ਜਿਹੇ ਲਾਪਰਵਾਹ ਹੁੰਦੇ ਨੇ, ਪਰ ਇਹ ਸੈਂਟੈਂਸ ਸਾਡੇ ਮਾਣਯੋਗ ਦਰਸ਼ਨ ਸਿੰਘ ਤੇ ਨਹੀਂ ਢੁਕਦਾ। ਦਰਸ਼ਨ ਸਿੰਘ ਨੇ ਖੇਡਾਂ ਦੇ ਵਿੱਚ ਇੰਨੀਆਂ ਮਹਾਨ ਪ੍ਰਾਪਤੀਆਂ ਕੀਤੀਆਂ ਨੇ, ਗਰੀਬ ਬੱਚਿਆਂ ਨੂੰ ਰੁਜ਼ਗਾਰ ਦਿਵਾਇਆ। ਨਾਲ ਬੱਚਿਆਂ ਨੂੰ ਇਹ ਕਹਿੰਦਾ ਰਿਹਾ, ਦੇਖਿਓ ਕਿਤੇ ਪੜ੍ਹਾਈ ਛੱਡ ਦਿਓ, ਖੇਡਾਂ ਆਪਦੀ ਥਾਂ ਤੇ ਨੇ, ਪੜ੍ਹਾਈ ਆਪਦੀ ਥਾਂ ਤੇ ਹੈ। ਤੇ ਪੜ੍ਹਾਈ ਦੇ ਲਈ ਵੀ ਪ੍ਰੇਰਿਤ ਕੀਤਾ, ਖੇਡਾਂ ਦੇ ਲਈ ਵੀ ਪ੍ਰੇਰਿਤ ਕੀਤਾ। ਮੈਂ ਇੱਥੋਂ ਤੱਕ ਵੀ ਕਹਾਂਗਾ, ਗਰੀਬ ਬੱਚਿਆਂ ਦੇ ਲਈ ਨਿਯਮ ਤੋੜ ਕੇ ਸ਼ਾਨਦਾਰ ਮਦਦ ਕੀਤੀ ਆ ਮਾਨਯੋਗ ਡੀਪੀ ਸਾਹਿਬ ਨੇ। ਜਦੋਂ ਹੈੱਡਮਾਸਟਰ ਬਣੇ, ਇਹ ਈਨਾ ਬਾਜਵਾ ਪਹੁੰਚੇ, ਤਾਂ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਸ ਸਮੇਂ ਐਮਪੀ ਹੋਇਆ ਕਰਦੇ ਸੀ ਤੇ ਉਹਨਾਂ ਦਾ ਹਲਕਾ ਸੀ ਤੇ ਇਹਨਾਂ ਨਾਲ ਸਿੱਧਾ ਸੰਬੰਧ ਉਹਨਾਂ ਦਾ ਉੱਥੇ ਬਣਿਆ, ਕਿਉਂਕਿ ਈਨੇ ਬਾਜਵੇ ਦੀ ਧਰਤੀ ਦੇ ਉੱਤੇ ਜਿਹੜਾ ਸਕੂਲ ਸੀ ਉਹ ਬਹੁਤ ਵਿਗੜਿਆ ਹੋਇਆ ਸੀ। ਇਹਨਾਂ ਨੇ ਉਹ ਸਕੂਲ ਦੇ ਵਿੱਚ ਸੁਧਾਰ ਕੀਤਾ ਤੇ ਵੱਖ-ਵੱਖ ਪ੍ਰਾਪਤੀਆਂ ਕੀਤੀਆਂ। ਬੱਚਿਆਂ ਨੇ ਗੇਮਾਂ ਦੇ ਵਿੱਚ ਵੀ, ਵਿੱਦਿਅਕ ਪੱਖ ਦੇ ਵਿੱਚ ਵੀ ਬੜੇ ਹੰਭਲੇ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ। ਅੱਜ ਵੀ ਉਹ ਲੋਕ ਦਰਸ਼ਨ ਸਿੰਘ ਨੂੰ ਯਾਦ ਕਰਦੇ ਨੇ। ਇੱਥੋਂ ਤੱਕ ਕਿ ਸੋਸ਼ਲ ਤੇ ਧਾਰਮਿਕ ਸੇਵਾ ਵੀ ਇਹਨਾਂ ਦੇ ਹਿੱਸੇ ਆਉਂਦੀ ਹੈ। ਸਾਡੇ ਮੁਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਬਣਵਾਇਆ ਤਾਂ ਦਰਸ਼ਨ ਸਿੰਘ ਜੀ ਨੇ ਆਪ ਸੇਵਾ ਕੀਤੀ। ਉੱਥੇ ਸਹਾਇਕ ਖਜ਼ਾਨਚੀ ਸੀ, ਨਾਲ ਨੌਜਵਾਨਾਂ ਨੂੰ ਲੈ ਕੇ ਸੇਵਾ ਕਰਵਾਉਣੀ, ਉਹ ਵੀ ਇਹਨਾਂ ਦੇ ਹਿੱਸੇ ਆਈ। ਹੁਣ ਵੀ ਮਾਣਯੋਗ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਸਿੱਧੇ ਤੌਰ ਤੇ ਧੂਰੀ ਹਲਕੇ ਦੇ ਸਿੱਖਿਆ ਦੇ ਕੋਆਰਡੀਨੇਟਰ ਨਾਲ ਇਹਨਾਂ ਨੂੰ ਨਿਵਾਜ਼ਿਆ। ਜ਼ੋਰਦਾਰ ਤਾੜੀਆਂ ਦਰਸ਼ਨ ਸਿੰਘ ਦੇ ਲਈ ਵੀ।
ਇੱਕ ਮੈਂ ਵੇਖ ਰਿਹਾ ਸੀਗਾ, ਸਾਡੀ ਬੇਟੀ ਨਵਜੋਤ ਬਹੁਤ ਵਧੀਆ ਰੋਲ ਅਦਾ ਕਰ ਰਹੀ ਹੈ, ਦਰਸ਼ਨ ਸਿੰਘ ਦੀ ਟੀਮ ਦੀ ਮੈਂਬਰ ਹੈ। ਸਾਰੇ ਮੇਰੀ ਗੱਲ ਨੂੰ ਧਿਆਨ ਨਾਲ ਸੁਣਨਗੇ। 5 ਕੁ ਦਿਨ ਪਹਿਲਾਂ ਸਾਡੇ ਕੋਲੇ ਆ ਗਈ ਤੇ ਸਾਨੂੰ ਕਹਿਣ ਲੱਗੀ, "ਸਰ, ਮੇਰੀ ਡਿਊਟੀ ਲੱਗੀ ਹੈ, ਇੱਕ ਆਹ ਅੱਠ ਪੇਜਾਂ ਦਾ ਪਰਫਾਰਮ ਹੈ, ਮੈਂ ਇਹ ਭਰ ਕੇ ਲੈ ਕੇ ਜਾਣਾ ਹੈ।" ਮੈਨੂੰ ਬੜੀ ਖੁਸ਼ੀ ਹੋਈ। ਜਿੰਨੀ ਮੇਰੀ ਸਰਵਿਸ ਹੈ, ਮੈਂ 21/12/92 ਦਾ ਸਰਵਿਸ ਦੇ ਵਿੱਚ ਹਾਂ। ਲਗਭਗ 2025 ਚੱਲਦਾ, ਤੁਸੀਂ ਆਪੇ ਹਿਸਾਬ ਲਾ ਲਓ, 33-34 ਸਾਲ ਦੀ ਸਰਵਿਸ ਹੋ ਚੁੱਕੀ ਹੈ। ਇਸ ਸਰਵਿਸ ਦੇ ਦੌਰਾਨ ਮੈਂ ਕਿਸੇ ਸਰਕਾਰ ਨੂੰ ਪਰਫਾਰਮੇ ਭਰਾਉਂਦੇ ਨਹੀਂ ਦੇਖਿਆ ਵੀ ਜੀ ਤੁਹਾਨੂੰ ਚਾਹੀਦਾ ਕੀ ਹੈ। ਤੁਹਾਡੀ ਚਾਰ ਦੀਵਾਰੀ ਹੈ ਜਿਹੜੀ ਠੀਕ ਹੈ, ਲੜਕੀਆਂ ਦੇ ਬਾਥਰੂਮ ਠੀਕ ਨੇ, ਲੜਕੀਆਂ ਦੇ ਬਾਥਰੂਮਾਂ 'ਚ ਪਾਣੀ ਪਹੁੰਚਦਾ ਹੈ, ਬਿਜਲੀ ਦਾ ਪ੍ਰਬੰਧ ਹੈਗਾ, ਤੁਹਾਡੇ ਸਾਰੇ ਗੇਟ ਬੰਦ ਹੁੰਦੇ ਨੇ, ਲੌਕ ਲੱਗਦਾ ਹੈ, ਤੁਹਾਨੂੰ ਚਾਹੀਦਾ ਕੀ ਹੈ? ਇਹ ਬੱਚੀ ਆਪਦੀ ਟੀਮ ਨੂੰ ਲੈ ਕੇ ਸਾਡੇ ਕੋਲ ਪਹੁੰਚੀ। ਹੋਣਹਾਰ ਲੜਕੀ ਹੈ, ਇਹਦੇ ਨਾਂ ਦੀਆਂ ਵੀ ਤਾੜੀਆਂ ਜ਼ਰੂਰ ਲਗਾ ਦਿਓ। ਤੇ ਅਸੀਂ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ
ਸਿੰਘ ਜੀ, ਸਿੱਖਿਆ ਕੋਆਰਡੀਨੇਟਰ ਅਨਵਰ ਭਸੌੜ ਜੀ, ਸਿੱਖਿਆ ਕੋਆਰਡੀਨੇਟਰ ਸਾਹਿਬ ਨਾਲ ਪੂਰੀ ਸਿੱਖਿਆ ਕੋਆਰਡੀਨੇਸ਼ਨ ਦੀ ਟੀਮ, ਸਾਰੀ ਹੀ ਧੂਰੀ ਹਲਕੇ ਦੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਸਾਡੇ ਐਮਸੀ ਸਾਹਿਬ, ਸਾਡੀ ਐਸਐਮਸੀ ਕਮੇਟੀ ਦੇ ਚੇਅਰਮੈਨ ਮਨਜੀਤ ਸਿੰਘ ਜੀ ਤੇ ਸਮੁੱਚੀ ਐਸਐਮਸੀ ਕਮੇਟੀ, ਸਾਡੇ ਬਹੁਤ ਹੀ ਸਤਿਕਾਰ
ਜਿਸ ਦੇ ਤਹਿਤ ਅਸੀਂ ਆਪਣੇ ਸਕੂਲ ਦੇ ਸੱਤ ਕਲਾਸਰੂਮਸ ਨੂੰ ਸਮਾਰਟ ਕਲਾਸਰੂਮਸ ਬਣਾਇਆ। ਚਾਰ ਕਲਾਸਰੂਮਸ ਦੇ ਅਤੇ ਉੱਪਰ ਵਾਲੇ ਹਾਲ ਦੇ ਫਰਸ਼ ਲਗਵਾਏ, ਜਿਸ ਦੇ ਨਾਲ ਸਾਡੇ ਸਕੂਲ ਦੀ ਸਿਕਿਉਰਿਟੀ ਗਾਰਡਸ, ਸਵੀਪਰਸ ਦੀ ਅਪਾਇੰਟਮੈਂਟ ਕੀਤੀ ਹੈ। ਇਸ ਦੇ ਨਾਲ ਹੀ ਪਹਿਲੀ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲਸ, ਹੈਡਮਾਸਟਰਸ ਅਤੇ ਅਧਿਆਪਕਾਂ ਨੂੰ ਕੁਆਲਿਟੀ ਐਜੂਕੇਸ਼ਨ ਦੇ ਲਈ ਵਿਦੇਸ਼ ਵਿੱਚ ਭੇਜਿਆ ਗਿਆ ਤਾਂ
ਦੇ ਤੌਰ ਤੇ ਪਹੁੰਚੇ ਮਾਨਯੋਗ ਰਾਜਵੰਤ ਸਿੰਘ ਘੁੱਲੀ ਜੀ, ਚੇਅਰਮੈਨ ਮਾਰਕੀਟ ਕਮੇਟੀ ਧੂਰੀ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਅਨਵਰ ਭਸੌੜ ਜੀ, ਵਕਫ ਬੋਰਡ ਦੇ ਮੈਂਬਰ ਸਾਹਿਬਾਨ, ਮੇਰੇ ਪਰਮ ਮਿੱਤਰ ਸਰਦਾਰ ਦਰਸ਼ਨ ਸਿੰਘ ਜੀ, ਕੋਆਰਡੀਨੇਟਰ ਹਲਕਾ ਧੂਰੀ ਤੇ ਬੇਟੀ ਨਵਜੋਤ ਕੌਰ ਤੇ ਸਾਡੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ, ਸਾਡੇ ਮੁਹੱਲੇ ਦੇ ਐਮਸੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ, ਸਾਡੀ ਐਸਐਮਸੀ ਕਮੇਟੀ ਦੇ ਮੈਂਬਰ ਐਮਸੀ ਦਲੀਪ ਕੌਰ ਜੀ ਤੇ ਸਾਡੀ ਸੰਸਥਾ ਦੇ ਵਿੱਚੋਂ ਹੁਣੇ ਰਿਟਾਇਰ ਹੋਏ, ਇਸ ਸੰਸਥਾ ਦੀ ਜਿੰਦ ਜਾਨ ਰਹੇ ਮੈਡਮ ਮਨਜੀਤ ਕੌਰ ਜੀ, ਵੱਖ-ਵੱਖ ਪੋਸਟਾਂ ਤੇ ਬਿਰਾਜਮਾਨ ਬਹੁਤ ਹੀ ਮਿਹਨਤੀ ਸਟਾਫ ਤੇ ਨਾਲ ਦੀ ਨਾਲ ਸਾਡੇ ਨਾਲ ਹਰ ਸਮੱਸਿਆ ਦੇ ਵਿੱਚ ਖੜਨ ਵਾਲੇ ਸਾਡੇ ਐਸਐਮਸੀ ਦੇ ਆਗੂ ਮਾਨਯੋਗ ਡਿਪਟੀ ਡੀਓ ਹੰਸਰਾਜ ਜੀ ਗਰਗ, ਸਾਡੇ ਨੰਨ੍ਹੇ ਮੁੰਨੇ ਬੱਚਿਆਂ ਦੇ ਮਾਤਾ ਪਿਤਾ ਸਾਹਿਬਾਨ, ਪ੍ਰੈਸ ਦੇ ਨਾਲ ਸੰਬੰਧਿਤ ਸਾਰੇ ਮੈਂਬਰ ਸਾਹਿਬਾਨ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਬਹੁਤ ਹੀ ਖੁਸ਼ੀ ਦਾ ਸਮਾਂ ਚੱਲ ਰਿਹਾ ਹੈ, ਜਦੋਂ ਪ੍ਰਮਾਤਮਾ ਦੀ ਅਪਾਰ ਕਿਰਪਾ ਹੋਇਆ ਕਰਦੀ ਹੈ ਤਾਂ ਕਿਸੇ ਉਹ ਮਹਾਨ ਸ਼ਖਸੀਅਤ ਨੂੰ ਚੁਣਦਾ ਹੈ। ਪਰਮਾਤਮਾ ਨੇ ਪੰਜਾਬ ਦੇ ਲਈ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਚੁਣਿਆ। ਉਹਨਾਂ ਨੇ ਸਮੁੱਚੇ ਪੰਜਾਬ ਦੇ ਵਿੱਚ ਬਦਲਾਅ ਦੀ ਹਨੇਰੀ ਲਿਆਂਦੀ। ਸਭ ਤੋਂ ਪਹਿਲਾਂ ਟੋਲ ਪਲਾਜ਼ਿਆਂ ਦਾ ਖਾਤਮਾ ਕੀਤਾ। ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਬੁੱਧੀਜੀਵੀ ਵਰਗ ਨੂੰ ਵੀ ਪਤਾ ਨਹੀਂ ਸੀ ਵੀ ਇਹ ਟੋਲ ਪਲਾਜ਼ੇ ਬੰਦ ਵੀ ਹੋ ਸਕਦੇ ਆ, ਪਰੰਤੂ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਟੋਲ ਪਲਾਜ਼ੇ ਬੰਦ ਕਰਵਾ ਕੇ ਸਾਡੇ ਪੰਜਾਬੀਆਂ ਦਾ ਜਸ ਖੱਟਿਆ।
On the behalf of Principal Sir, Sardar Avtar Singh Ji and whole staff, I welcome you all.
Chairman ਸਾਹਿਬ, ਕੀ ਕਹਿਣਾ ਅੱਜ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕ੍ਰਾਂਤੀ ਨੂੰ ਲੈ ਕੇ, ਸਿੱਖਿਆ ਦੀ ਕ੍ਰਾਂਤੀ ਲੈ ਕੇ ਅੱਗੇ ਉਪਰਾਲੇ ਕੀਤੇ ਜਾਂਦੇ ਨੇ?
ਐਜੂਕੇਸ਼ਨ ਕ੍ਰਾਂਤੀ ਦਾ ਅੱਜ ਸਾਡਾ 32ਵਾਂ ਸਕੂਲ ਹੈ।
33ਵਾਂ।
33ਵਾਂ ਸਕੂਲ ਹੈ।
ਦੁਬਾਰੇ ਕਰ ਲਓ ਜੀ।
ਮਾਨ ਜੀ ਵੱਲੋਂ ਐਜੂਕੇਸ਼ਨ ਕ੍ਰਾਂਤੀ ਲਿਆ ਕੇ ਔਰ ਜਿਸ ਤਰ੍ਹਾਂ ਉਹਨਾਂ ਨੇ ਸਕੂਲਾਂ ਨੂੰ ਵੱਡੀਆਂ ਗ੍ਰਾਂਟਾਂ ਦਿੱਤੀਆਂ ਨੇ, ਅਸੀਂ ਉਹਨਾਂ ਦੀ ਸਾਰੇ ਧੂਰੀ ਨਿਵਾਸੀ ਖਾਸ ਕਰਕੇ ਅਸੀਂ ਉਹਨਾਂ ਦੀ ਬਹੁਤ ਸਲਾਹਨਾ ਕਰਦੇ ਹਾਂ, ਕਿਉਂਕਿ ਧੂਰੀ ਉਹਨਾਂ ਦਾ ਆਪਣਾ ਹੈ, ਜਿੱਥੋਂ ਐਮਐਲਏ ਬਣੇ ਨੇ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਜਿੱਥੇ ਉਹਨੇ ਸਕੂਲਾਂ ਦੇ ਵਿੱਚ ਕ੍ਰਾਂਤੀ ਲਿਆਂਦੀ ਆ, ਉੱਥੇ ਉਹਨੇ ਯੁੱਧ ਨਸ਼ਿਆਂ ਵਿਰੁੱਧ ਵੀ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕਰ ਰਿਹਾ ਔਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ। ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਹੈ, ਉਹ ਨਸ਼ਾ ਰਹਿਤ ਇੱਕ ਸੂਬਾ ਬਣੂਗਾ।
ਜਿਵੇਂ ਚੇਅਰਮੈਨ ਸਾਹਿਬ ਨੇ ਬੋਲਦਿਆਂ ਪਹਿਲਾਂ ਦੱਸਿਆ, ਲੰਮੇ ਸਮੇਂ ਤੋਂ ਲਾ ਕੇ ਸੀਐਮ ਸਾਹਿਬ ਦਾ ਸੁਪਨਾ ਸੀਗਾ ਕਿ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਬਚਾਉਣਾ। ਪਿਛਲੀਆਂ ਸਰਕਾਰਾਂ ਸਰਕਾਰੀ ਅਦਾਰਿਆਂ ਨੂੰ ਫੇਲ ਕਰਦੀਆਂ ਰਹੀਆਂ। ਪਹਿਲੀ ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ ਸਰਕਾਰੀ ਅਦਾਰੇ ਬਚਾ ਰਹੀ ਆ ਔਰ ਸਕੂਲਾਂ ਦਾ ਬਹੁਤ ਵੱਡਾ ਬਜਟ ਰੱਖ ਕੇ ਔਰ ਕੱਲੇ-ਕੱਲੇ ਸਕੂਲਾਂ ਨੂੰ ਅਪਗ੍ਰੇਡ ਕਰਕੇ ਸਕੂਲਾਂ ਦੀਆਂ ਜਿੰਨੀਆਂ ਵੀ ਫੈਸਿਲਿਟੀਆਂ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਗ੍ਰਾਂਟਾਂ ਦੇ ਕੇ ਕਰ ਰਹੇ ਨੇ। ਇਹੀ ਇੱਕ ਐਜੂਕੇਸ਼ਨ ਕ੍ਰਾਂਤੀ ਆ। ਸਾਡੇ ਬੱਚੇ ਜਦੋਂ ਪੜ੍ਹ ਕੇ, ਲਿਖ ਕੇ, ਬਰਾਬਰ ਦੀ ਐਜੂਕੇਸ਼ਨ ਲੈ ਕੇ ਇੱਥੇ ਨੌਕਰੀਆਂ ਲੈਣਗੇ, ਇਹੀ ਘਰਾਂ ਦੀਆਂ ਗਰੀਬੀਆਂ ਚੱਕਣਗੇ। ਉਹਨਾਂ ਨੂੰ ਇਹੀ ਸੁਨੇਹਾ ਦੇਵਾਂਗੇ, ਜਿਵੇਂ ਸੀਐਮ ਸਾਹਿਬ ਦਾ ਸੁਪਨਾ ਕਿ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਈਏ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਪੰਜਾਬ ਦੇ ਟੋਟਲ 13,000 ਦੇ ਕਰੀਬ ਪਿੰਡ ਨੇ, 13,000 ਦੇ ਕਰੀਬ ਪਿੰਡਾਂ ਦੇ ਵਿੱਚ ਨਸ਼ੇ ਦੇ ਵਿਰੁੱਧ ਪੂਰਾ ਸੰਘਰਸ਼ ਚੱਲ ਰਿਹਾ ਔਰ ਜਿੰਨੇ ਵੀ ਨਸ਼ਾ ਤਸਕਰ ਸੀਗੇ ਉਹਨਾਂ ਨੂੰ ਫੜ ਫੜ ਕੇ ਅੰਦਰ ਦੇ ਰਿਹਾ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ ਨੇ। ਇਸ ਲਈ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਆਓ, ਗਰਾਊਂਡਾਂ 'ਚ ਆਓ, ਗਰਾਊਂਡਾਂ 'ਚ ਜਾ ਕੇ ਗੇਮਾਂ ਖੇਡੋ। ਸਰਕਾਰ ਤੁਹਾਡੇ ਲਈ ਪ੍ਰਬੰਧ ਕਰ ਰਹੀ ਆ ਔਰ ਜਿੱਥੇ ਤੱਕ ਵੀ ਤੁਸੀਂ ਖੇਡਣਾ ਚਾਹੁੰਦੇ ਹੋ, ਸਰਕਾਰ ਉਹਦੇ ਲਈ ਪੂਰਾ ਪੈਸਾ ਪ੍ਰੋਵਾਈਡ ਕਰਾਉਂਦੀ।
ਮੈਂ ਆਪਣੇ ਵੱਲੋਂ ਤੇ ਸਕੂਲ ਦੇ ਸਮੁੱਚੇ ਸਟਾਫ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਹਰਜੋਤ ਬੈਂਸ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਐਜੂਕੇਸ਼ਨ ਮਿਨਿਸਟਰ, ਜਿਨ੍ਹਾਂ ਨੇ ਬਹੁਤ ਹੀ ਉੱਦਮ ਨਾਲ ਸਕੂਲਾਂ ਦੀ ਜਿਹੜੀ ਨੁਹਾਰ ਹੈ ਬਦਲਣ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਰਲ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ ਤੇ ਇਹ ਬਹੁਤ ਹੀ ਕ੍ਰਾਂਤੀਕਾਰੀ ਕਦਮ ਨੇ ਕਿ ਜਿਹੜੇ ਸਕੂਲ ਨੇ, ਖਾਸ ਤੌਰ ਤੇ ਜਿਸ ਸਕੂਲ ਦੇ ਵਿੱਚੋਂ ਮੈਂ ਹੁਣੇ ਹੀ ਰਿਟਾਇਰ ਹੋਈ ਹਾਂ, Government Girls Senior Secondary School Dhuri, ਤਾਂ ਇਸ ਸਕੂਲ ਦੀ ਨੁਹਾਰ ਬਦਲਣ ਦਾ ਜਿਹੜਾ ਇੱਕ ਐਗਜ਼ਾਮਪਲ ਹੈ ਪੂਰੇ ਇਲਾਕੇ ਵਿੱਚ ਫੈਲ ਚੁੱਕੀ ਹੈ। ਇੰਨੀਆਂ ਵਧੀਆ, ਇੰਨੀਆਂ ਸਹੂਲਤਾਂ, ਜਿਵੇਂ ਹੁਣੇ ਦੱਸਿਆ ਜਾ ਚੁੱਕਿਆ ਸਾਰਿਆਂ ਵੱਲੋਂ ਹੀ, ਇਹ ਸਹੂਲਤਾਂ ਮਿਲਣ ਕਾਰਨ ਹੀ ਸਾਡਾ ਸਾਰਾ ਸਕੂਲ ਦਾ ਮਾਹੌਲ ਪੋਜ਼ੀਟਿਵ ਹੋਇਆ, ਸਟਾਫ ਦਾ ਜਿਹੜੀ ਥਿੰਕਿੰਗ ਪੋਜ਼ੀਟਿਵ ਹੋਈ, ਬੱਚਿਆਂ ਨੂੰ ਵਧੀਆ ਮਾਹੌਲ ਮਿਲਿਆ, ਤਾਂ ਬੱਚੀਆਂ ਨੇ ਇੰਨੀ ਕੁ ਵਧੀਆ ਤਰੀਕੇ ਨਾਲ ਪੜ੍ਹਾਈ ਕੀਤੀ, ਤਾਂ ਪੜ੍ਹਾਈ ਦੇ ਵਿੱਚ ਬਹੁਤ ਮੱਲਾਂ ਮਾਰ ਚੁੱਕੇ ਹਾਂ ਅਸੀਂ। ਤੇ ਉਸ ਦੀ ਇੱਕ ਐਗਜ਼ਾਮਪਲ ਹੈ ਕਿ ਸਾਡੀ ਬੱਚੀ ਪੰਜਾਬ ਦੇ ਵਿੱਚੋਂ ਮੈਰਿਟ ਦੇ ਵਿੱਚ 111ਵੇਂ ਨੰਬਰ ਤੇ ਹੈ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਟੌਪਰ ਹੈ ਬੱਚੀ। ਤੇ ਕਾਫੀ ਵੱਡੀ ਪ੍ਰਾਪਤੀ ਹੁੰਦੀ ਹੈ ਸਟਾਫ ਦੀ ਮਿਹਨਤ, ਬੱਚਿਆਂ ਦੀ ਮਿਹਨਤ ਤੇ ਨਾਲ ਹੀ ਸਰਕਾਰ ਦਾ ਸਿਰ ਤੇ ਹੱਥ ਹੋਣਾ, ਚੰਗਾ ਮਾਹੌਲ ਪ੍ਰੋਵਾਈਡ ਕਰਨਾ, ਤੇ ਮੈਨੂੰ ਲੱਗਦਾ ਇਸ ਤੋਂ ਵੱਡੀ ਸਿੱਖਿਆ ਕ੍ਰਾਂਤੀ ਦੀ ਕ੍ਰਾਂਤੀਕਾਰੀ ਐਗਜ਼ਾਮਪਲ ਹੋ ਨਹੀਂ ਸਕਦੀ।
ਦਰਸ਼ਨ ਸਿੰਘ, ਹਲਕਾ ਕੋਆਰਡੀਨੇਟਰ ਮੈਂ ਇਹ ਕਹਿਣਾ ਵੀ ਜੋ ਮਾਨ ਸਰਕਾਰ ਨੇ ਸਕੂਲਾਂ ਪ੍ਰਤੀ ਹਰ ਤਰ੍ਹਾਂ ਦੀ ਗ੍ਰਾਂਟ ਦੇ ਕੇ, ਜਿਵੇਂ ਕਿ ਲੈਬਸ, ਸਮਾਰਟ ਰੂਮ, ਕਮਰੇ ਅਤੇ ਚਾਰ ਦੀਵਾਰੀ ਅਤੇ ਅਧਿਆਪਕਾਂ ਦੀ ਰਿਕਾਰਡ ਤੋੜ ਭਰਤੀ ਕੀਤੀ ਹੈ ਅਤੇ ਨਵੀਨੀਕਰਨ ਲਈ ਪੈਸੇ ਦਿੱਤੇ ਨੇਗੇ।
ਸਰ, ਕੀ ਕਹੋਗੇ ਤੁਸੀਂ?
ਅਸੀਂ ਮਾਨ ਸਰਕਾਰ ਦਾ ਬੱਚਿਆਂ ਵੱਲੋਂ, ਕੋਈ ਵੀ ਬੱਚਾ ਅੱਜ ਕੱਲ੍ਹ ਪੰਜਾਬ ਦਾ ਥੱਲੇ ਨਹੀਂ ਬਹਿੰਦਾ, ਸਭ ਨੂੰ ਬੈਂਚ ਪ੍ਰੋਵਾਈਡ ਕਰਾਏ ਨੇ ਅਤੇ ਲੈਬਜ਼ ਆਈਆਂ ਨੇ, ਆਧੁਨਿਕ ਲੈਬਜ਼ ਆ ਗਈਆਂ। ਇੱਕ ਨਵੀਂ ਮਾਨ ਸਾਹਿਬ ਦੀ ਜੋ ਵੱਡੀ ਪ੍ਰਾਪਤੀ ਹੈ, ਖੇਡ ਸਟੇਡੀਅਮ ਦਾ ਟਰੈਕ ਨਹੀਂ ਸੀ ਹੁੰਦੇ। ਅਸੀਂ ਪਹਿਲਾਂ ਵੀ ਖੇਡਿਆ, ਚੇਅਰਮੈਨ ਸਾਹਿਬ ਵੀ ਖੇਡੇ ਨੇ। ਜੋ ਮਾਨ ਸਾਹਿਬ ਨੇ ਸਕੂਲਾਂ ਨੂੰ ਟਰੈਕ ਦੇ ਕੇ ਬੱਚਿਆਂ ਨੂੰ ਉਹ ਖੇਡਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਜਿਹੜਾ ਨੌਜਵਾਨ ਵਰਗ ਹੈ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਆਪਦੀ ਪੜ੍ਹਾਈ ਕਰਕੇ ਉੱਚੀਆਂ ਪਲਾਂਘਾਂ ਪੁੱਟੇ।
ਪ੍ਰਿੰਸੀਪਲ ਮੈਡਮ, ਮੰਤਰੀ ਵੱਲੋਂ ਸਿੱਖਿਆ ਨੂੰ ਲੈ ਕੇ ਵੱਡੇ ਵੱਡੇ ਯਤਨ ਕੀਤੇ ਜਾਂਦੇ ਨੇ।
ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਸਰਕਾਰੀ ਸਕੂਲਾਂ ਦਾ ਹੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਇਹ ਪਹਿਲੀ ਸਰਕਾਰ ਹੈ ਜੋ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਇੱਕ ਸਲਾਹੁਣਯੋਗ ਸਰਕਾਰ ਹੈ, ਜਿਨ੍ਹਾਂ ਨੇ ਸਿੱਖਿਆ ਨੂੰ ਬਹੁਤ ਹੀ ਉੱਚੇ ਪੱਧਰ 'ਤੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਸ ਕੋਸ਼ਿਸ਼ ਵਿੱਚ ਮਾਨ ਸਾਹਿਬ ਦੇ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਬਹੁਤ ਹੀ ਉੱਚੇ ਪੱਧਰ 'ਤੇ ਚੱਕ ਦਿੱਤਾ ਹੈਗਾ। ਇੱਥੋਂ ਹੀ ਬੱਚੇ ਪੜ੍ਹ ਲਿਖ ਕੇ ਚੰਗੀ ਐਜੂਕੇਸ਼ਨ ਪ੍ਰਾਪਤ ਕਰਕੇ ਆਪਣੇ ਘਰਾਂ ਦਾ, ਆਪਣੀ ਜ਼ਿੰਦਗੀ ਦਾ ਨੁਹਾਰ ਬਦਲ ਲੈਣਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੋਗੇ?
ਨੌਜਵਾਨਾਂ ਨੂੰ ਅਸੀਂ ਇਹੀ ਸੁਨੇਹਾ ਦੇਵਾਂਗੇ, ਮਾਨ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਲੜ ਰਹੀ ਹੈ, ਸਾਡਾ ਸਾਥ ਦਿੱਤਾ ਜਾਵੇ, ਨਸ਼ਿਆਂ ਤੋਂ ਦੂਰ ਹਟ ਕੇ ਗਰਾਊਂਡਾਂ ਦੇ ਵਿੱਚ ਖੇਡਿਆ ਜਾਵੇ। ਆਓ ਗਰਾਊਂਡਾਂ ਦੇ ਵਿੱਚ ਆਓ, ਮਾਨ ਸਰਕਾਰ ਗਰਾਊਂਡਾਂ ਦੇ ਵਿੱਚ ਹਰ ਇੱਕ ਪੱਧਰ 'ਤੇ ਜਿਸ ਲੈਵਲ ਦੀ ਖੇਡ ਹੈ ਉਹ ਖਿਡਾ ਰਹੀ ਹੈ। ਅਸੀਂ ਨੌਜਵਾਨਾਂ ਨੂੰ ਕਹਾਂਗੇ ਨਸ਼ਿਆਂ ਤੋਂ ਦੂਰ ਰਹੋ, ਯੂਥ 'ਚ ਚੱਲੋ, ਖੇਡੋ, ਆਪਦਾ ਰੁਜ਼ਗਾਰ ਬਣਾਓ, ਆਪਦੇ ਆਪ ਨੂੰ, ਜ਼ਿੰਦਗੀ ਆਪਦੀ ਬਚਾਓ।
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਸਕੂਲ ਦੇ ਲਈ 9.25 ਲੱਖ ਗ੍ਰਾਂਟ ਭੇਜੀ ਹੈ ਤੇ ਉਹਦੇ ਨਾਲ ਅਸੀਂ ਆਪਣੇ ਸਕੂਲ ਦੀ ਨੁਹਾਰ ਬਦਲ ਦਿੱਤੀ ਹੈ ਤੇ ਬੱਚੀਆਂ ਨੇ ਸਾਡੇ ਜਿਹੜੀਆਂ ਬਹੁਤ ਜ਼ਿਆਦਾ ਖੁਸ਼ ਨੇ। ਤੇ ਸਾਡੀ ਪ੍ਰਾਪਤੀ ਵੀ ਇਹ ਹੋਈ ਵੀ ਸਾਡੇ ਮੈਡਮ ਜੋ ਹੁਣ 31 ਮਾਰਚ ਨੂੰ ਰਿਟਾਇਰ ਹੋਏ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਉੱਤਮ ਸਕੂਲ ਪੁਰਸਕਾਰ ਦਾ ਦਰਜਾ ਜਿਹੜਾ ਉਹ ਪ੍ਰਾਪਤ ਕੀਤਾ ਤੇ ਉਹਦੇ ਲਈ ਵੀ ਮਾਨ ਸਾਹਿਬ ਨੇ 10 ਲੱਖ ਰੁਪਏ ਸਾਡੀ ਸੰਸਥਾ ਨੂੰ ਅਲੱਗਾ ਭੇਜਿਆ ਤੇ ਹਜੇ ਉਹਦੀਆਂ ਹਦਾਇਤਾਂ ਆਉਣੀਆਂ ਨੇ ਵੀ ਕਿਸ ਤਰੀਕੇ ਨਾਲ ਇਹ ਖਰਚ ਕੀਤਾ ਜਾਵੇਗਾ। ਨਾਲ ਦੀ ਨਾਲ ਸਾਡੀਆਂ ਬੱਚੀਆਂ ਦੇ ਲਈ ਤਿੰਨ ਬੱਸਾਂ ਦਾ ਵੀ ਪ੍ਰਬੰਧ ਕੀਤਾ ਗਿਆ। ਸਾਡੀ ਗਿਣਤੀ ਹੈ ਜਿਹੜੀ ਉਹ ਬਹੁਤ ਵੱਧ ਚੁੱਕੀ ਹੈ ਤੇ ਅਸੀਂ ਇੱਥੇ ਸਿਕਿਉਰਿਟੀ ਦੀ ਬਹੁਤ ਲੋੜ ਸੀ ਕਿਉਂਕਿ ਲੜਕੀਆਂ ਦਾ ਸਕੂਲ ਹੈ। ਸਿਕਿਉਰਿਟੀ ਗਾਰਡ ਵੀ ਮੁਹੱਈਆ ਕਰਵਾਏ ਗਏ ਨੇ ਸਰਕਾਰ ਵੱਲੋਂ। ਸਾਡੇ ਮਾਨਯੋਗ ਮੈਨੇਜਰ ਸਾਹਿਬ ਦੀ ਪੋਸਟ ਵੀ ਆਈ ਹੈ। ਪਹਿਲਾਂ ਕੀ ਹੁੰਦਾ ਸੀਗਾ, ਜੇ ਸਵੀਪਰ ਸੀ ਜਿਹੜੇ ਸਾਡੇ ਸਕੂਲਾਂ 'ਚ ਨਹੀਂ ਸੀ ਹੁੰਦੇ ਤੇ ਸਾਨੂੰ ਆਪਦੇ ਕੋਲੋਂ ਪੈਸੇ ਖਰਚ ਕਰਕੇ ਸਫਾਈ ਕਰਾਉਣੀ ਪੈਂਦੀ ਸੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਚੰਗੀ ਨੀਅਤ ਦੇ ਕਾਰਨ ਸਾਡੇ ਸਫਾਈ ਸੇਵਕ ਦੋ ਇੱਥੇ ਪਹੁੰਚੇ ਨੇ ਤੇ ਉਹ ਵੀ ਸਫਾਈ ਦਾ ਜਿਹੜਾ ਸਾਡਾ ਪ੍ਰੋਜੈਕਟ ਸੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ।
ਤੇ ਜਾਣੀ ਕਿ ਕਹਿਣ ਦਾ ਭਾਵ ਕੀ ਹੈ ਵੀ ਸਰਕਾਰ ਨੇ ਇੱਕ ਬਦਲਾਅ ਲਿਆਤਾ ਤੇ ਇੰਨੀ ਐਜੂਕੇਸ਼ਨ ਮਹਿਕਮੇ ਦੇ ਵਿੱਚ ਅੱਗੇ ਮੈਂ ਤਰੱਕੀ ਨਹੀਂ ਵੇਖੀ। ਸਾਡਾ ਪੂਰਾ ਸਕੂਲ ਖੁਸ਼ ਹੈ। ਸਾਡੀ ਇੱਕ ਇੱਛਾ ਵੀ ਹੈ, ਭਾਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਰੁਝੇਵਾਂ ਬਹੁਤ ਜ਼ਿਆਦਾ ਹੈ, ਪਰ ਸਾਡੇ ਬੱਚਿਆਂ ਦੀ, ਸਾਡੇ ਟੀਚਰ ਸਾਹਿਬਾਨ ਦੀ ਇੱਕ ਇੱਛਾ ਇਹ ਹੈ ਵੀ ਸਾਡਾ ਉੱਤਮ ਸਕੂਲ ਪੁਰਸਕਾਰ ਦਾ ਦਰਜਾ ਜਿੱਤਿਆ ਤੇ ਇੱਥੋਂ ਬੱਚੀ ਹੈ ਜਿਹੜੀ ਇੱਕ ਉਹ ਪੰਜਾਬ ਜ਼ਿਲ੍ਹੇ ਦੇ ਵਿੱਚੋਂ ਫਸਟ ਆਈ ਹੈ ਤੇ ਨਾਲੇ ਉਹ ਮੈਰਿਟ ਵਿੱਚ ਆਈ ਹੈ, ਵੀ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਇੱਥੇ ਆ ਜਾਣ, ਸਾਡੀ ਸਾਰਿਆਂ ਦੀ ਦਿਲੋਂ ਤਮੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।